ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਨੇ ਡਾਕਟਰ ਮੁਲਤਾਨੀ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਦਾ ਵੀ ਇਸ ਫੀਲਡ ਦੇ ਅੰਦਰ ਇੱਕ ਲੰਮਾ ਤਜਰਬਾ ਹੈ। ਡਾਕਟਰ ਸਾਹਿਬ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗੇ ਕਿਉਂਕਿ ਜਦੋਂ ਵੀ ਕੋਈ ਵਾਇਰਸ ਦੀ ਗੱਲ ਤੁਰਦੀ ਹੈ ਦੇਸ਼ ਦੇ ਅੰਦਰ ਜਾਂ ਆਲੇ ਦੁਆਲੇ ਸਾਡੇ, ਤਾਂ ਲੋਕ ਸਹਿਮ ਜਾਂਦੇ ਆ ਕਿਉਂਕਿ ਪਹਿਲਾਂ ਹੀ ਕੋਵਿਡ-19 ਦੇ ਕਰਕੇ ਕਾਫੀ ਕੁਝ ਝੱਲਣਾ ਪਿਆ ਲੋਕਾਂ ਨੂੰ। ਤਾਂ ਹੁਣ ਜਿਹੜੇ ਇੱਕ ਹੋਰ ਵਾਇਰਸ ਦੀ ਗੱਲ ਚੱਲ ਰਹੀ ਹੈ, ਇਸ ਵਾਇਰਸ ਦੇ ਬਾਰੇ ਦੱਸੋ ਕਿ ਅਸਲ ਦੇ ਵਿੱਚ ਇਹ ਹੈ ਕੀ ਤੇ ਇਸ ਦੇ ਲੱਛਣ ਕੀ ਹੁੰਦੇ ਆ, ਕੀ ਵਾਕਈ ਲੋਕਾਂ ਦੇ ਲਈ ਬੜਾ ਖਤਰਨਾਕ ਵਾਇਰਸ ਹੈ?
ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਮ ਲੋਕਾਂ ਨੂੰ ਇਹ ਗੱਲ ਕਹਾਂਗਾ ਕਿ ਇਹ ਵਾਇਰਸ ਜਿਹੜੀ ਹੈ, ਇਹ ਆਮ ਵਾਇਰਸ ਹੈ ਜਿਹੜੀ ਕਿ 2001 ਦੇ ਵਿੱਚ ਪਹਿਲੀ ਵਾਰੀ ਇਸ ਦੀ ਪਹਿਚਾਣ ਹੋਈ ਸੀ।
ਜੀ, ਜੀ।
ਤੇ ਇਹ ਵਾਇਰਸਿਸ ਜਿਹੜੀਆਂ ਹੈਗੀਆਂ ਨੇ, ਇਹ ਸਮੇਂ ਤੋਂ ਸਮੇਂ ਆਮ ਇਹਨਾਂ ਦੇ ਨਾਲ, ਖਾਸ ਕਰਕੇ ਜਦੋਂ ਸਰਦੀ ਆਉਂਦੀ ਹੈ ਤੇ ਇਹਨਾਂ ਦੀਆਂ ਇਨਫੈਕਸ਼ਨਸ ਹੁੰਦੀਆਂ ਰਹਿੰਦੀਆਂ ਨੇ।
ਜੀ।
ਅੱਜ ਕੱਲ੍ਹ ਇਹ ਵਾਇਰਸ ਇਸ ਕਰਕੇ ਡਿਟੈਕਟ ਹੋਣ ਨੂੰ ਹੋ ਗਈ ਕਿਉਂਕਿ ਹੁਣ ਸਾਧਨ ਆਪਣੇ ਕੋਲ ਜ਼ਿਆਦਾ ਹੋ ਗਏ ਡਿਟੈਕਸ਼ਨ ਵਾਲੇ।
ਜੀ।
ਇਸ ਕਰਕੇ ਪਹਿਲਾਂ ਆਪਾਂ ਨੂੰ ਵਾਇਰਸਿਸ ਸੀਗੀਆਂ ਲੇਕਿਨ ਉਹਨਾਂ ਦਾ ਪਤਾ ਨਹੀਂ ਸੀ ਲੱਗਦਾ, ਹੁਣ ਡਿਟੈਕਸ਼ਨ ਸੈਂਟਰ ਜ਼ਿਆਦਾ ਵੱਧ ਗਏ ਤੇ ਇਸ ਕਰਕੇ ਉਹ ਇਕਵਿਪਮੈਂਟ ਵਧਣ ਕਰਕੇ ਆਪਣੇ ਕੋਲ ਇਹ ਇਸ ਦੀ ਡਾਇਗਨੋਸ ਹੋ ਜਾਂਦੀ ਹੈ। ਦੂਸਰੀ ਗੱਲ ਇਹ ਹੈ ਕਿ ਖਾਸ ਕਰਕੇ ਮੈਂ ਪਹਿਲਾਂ ਬਾਕੀ ਗੱਲਾਂ ਦੱਸਣ ਤੋਂ ਪਹਿਲਾਂ ਇਹ ਗੱਲ ਕਹਾਂਗਾ ਕਿ ਬਹੁਤ ਵਾਰੀ ਥਾਵਾਂ ਤੇ ਉੱਤੇ ਇਸ ਨੂੰ ਕਰੋਨਾ ਦੇ ਨਾਲ ਕੰਪੇਅਰ ਕੀਤਾ ਜਾ ਰਿਹਾ ਹੈ। ਇਹ ਕਰੋਨਾ ਦੇ ਵਰਗੀ ਬਿਲਕੁਲ ਨਹੀਂ ਹੈ। ਇਹ ਆਮ ਵਾਇਰਸ ਜਿਹੜੀ ਹੈਗੀ ਹੈ, ਜਿਹਦੇ ਸਰਦੀਆਂ 'ਚ ਅਸੀਂ ਖਾਂਸੀ, ਜ਼ੁਕਾਮ, ਬੁਖਾਰ ਦੀਆਂ ਗੱਲਾਂ ਕਰਦੇ ਹਾਂ, ਇਹੀ ਹੁਣ ਅਲਾਮਤਾਂ ਹੁੰਦੀਆਂ ਨੇ ਔਰ ਅੱਜ ਦਾ ਆਮ ਵਾਇਰਸ ਦੀਆਂ ਹੁੰਦੀਆਂ ਨੇ ਜਦੋਂ ਆਪਾਂ ਗੱਲ ਕਰਦੇ ਹਾਂ। ਲੇਕਿਨ ਇੱਕ ਗੱਲ ਦਾ ਆਪਾਂ ਨੂੰ ਉਹਦੇ ਵਿੱਚ ਜ਼ਰੂਰ ਖਿਆਲ ਰੱਖਣਾ ਹੁੰਦਾ ਹੈ ਕਿ ਇਹ ਖਾਂਸੀ, ਜ਼ੁਕਾਮ, ਬੁਖਾਰ ਜਾਂ ਗਲਾ ਖਰਾਬ, ਉਹਦੇ ਨਾਲ ਅਗਰ ਸਾਹ ਦੀ ਪ੍ਰੋਬਲਮ ਆਵੇ ਤਾਂ ਸਾਨੂੰ ਜ਼ਰੂਰੀ ਹੈ ਵੀ ਅਸੀਂ ਡਾਕਟਰ ਨੂੰ ਕੰਸਲਟ ਕਰੀਏ। ਇਹ ਬਹੁਤ ਇੰਪੋਰਟੈਂਟ ਪਾਰਟ ਹੈ ਤਾਂ ਇਹਦੇ 'ਚ ਇਹ ਹੈਗਾ ਕਿ ਕੋਈ ਵੀ ਵਾਇਰਸ ਹੋਵੇ, ਜਿਸ ਤਰ੍ਹਾਂ ਇਹ ਵਾਇਰਸ ਹੈਗੀ ਹੈ, ਇਹ ਇਸ ਨੂੰ ਕਿਹਾ ਗਿਆ ਹੈ, ਇਹ ਹੈਗੀ ਹੈ HMPV।
ਜੀ। ਜੀ।
H stand for human, ਬੰਦਿਆਂ 'ਚ ਹੈ। ਅੱਗੇ ਹੈਗੀ ਹੈ, ਇਹਦਾ ਨਾਮ ਹੈ ਮੇਟਾਨਿਊਮੋ।
ਜੀ।
ਜਿੱਥੇ ਵਰਡ ਨੀਮੋ ਆ ਜਾਊਗਾ ਉੱਥੇ ਉਹਦਾ ਮਤਲਬ ਹੈਗਾ ਕਿ ਸਾਹ ਦੀ ਪ੍ਰਣਾਲੀ ਨਾਲ ਸੰਬੰਧਿਤ ਵਾਇਰਸ ਹੈ।
ਜੀ।
ਅੱਗੇ ਵੀ ਹੈਗੀ ਹੈ। ਸੋ ਇਹ ਬੇਸਿਕਲੀ ਸਾਹ ਪ੍ਰਣਾਲੀ ਦੀ ਜਿਹੜੀ ਨਾ ਇਹ ਇੱਕ ਵਾਇਰਸ ਹੈ, ਮਾਈਲਡ ਵਾਇਰਸ ਹੈ ਔਰ ਇਹ ਪਹਿਲਾਂ ਹੀ ਨੋਨ ਹੈਗੀ ਹੈ।
ਜੀ।
ਕਰੋਨਾ ਸੀਗੀ, ਕਰੋਨਾ ਨੋਨ ਨਹੀਂ ਸੀਗੀ, ਇਹ ਨੋਨ ਵਾਇਰਸ ਹੈਗੀ ਹੈ।
ਤੇ ਇਸ ਦੀ ਡਿਟੈਕਟ ਜਦੋਂ ਹੁੰਦਾ ਪਹਿਲੀ ਵਾਰੀ, ਕੀ ਇਹ ਭਾਰਤ ਦੇ ਵਿੱਚ ਹੀ ਪਤਾ ਲੱਗਦਾ ਜਾਂ ਕਿਸੇ ਹੋਰ ਮੁਲਕ ਤੋਂ ਪਤਾ ਲੱਗਿਆ ਹੈ?
ਨਹੀਂ, ਇਹਦੇ 'ਚ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਜਿੱਥੇ ਲੋਕ ਗੁੰਮਰਾਹ ਹੁੰਦੇ ਆ ਜਾਂ ਲੋਕਾਂ ਦੇ ਵਿੱਚ ਡਰ ਆ ਜਾਂਦਾ, ਉਹ ਅਸਲ 'ਚ ਹੈਗਾ ਇਹ ਚਾਈਨਾ ਤੋਂ ਚੱਲੀ। ਚਾਈਨਾ ਦੇ ਵਿੱਚ ਵੀ ਇਹ ਮੰਨਿਆ ਗਿਆ ਕਿ ਇੱਕ ਪ੍ਰੋਵਿੰਸ ਦੇ ਵਿੱਚ ਜ਼ਿਆਦਾ ਹੈਗੀ ਹੈ, ਲੇਕਿਨ ਉਹ ਵੀ ਸੋਸ਼ਲ ਮੀਡੀਆ ਹੀ ਹੈ, ਉਸਦੇ ਅਜੇ ਤੱਕ ਕੋਈ ਵੀ ਕਨਫਰਮੇਟਰੀ ਡਾਟਾ ਨਹੀਂ ਹੈ, ਨਾ ਹੀ ਇਹਨੂੰ WHO ਨੇ ਅਜੇ ਤੱਕ ਕੋਈ ਐਪੀਡੈਮਿਕ ਮੰਨਿਆ ਹੈ।
ਜੀ।
ਲੇਕਿਨ ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਹਮੇਸ਼ਾ ਹੀ ਇਹ ਸਾਵਧਾਨ ਰਹਿਣ ਵਾਸਤੇ ਜ਼ਰੂਰ ਕਿਹਾ ਜਾਂਦਾ ਹੈ।
ਜੀ।
ਸੋ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਕਿ ਖਾਂਸੀ, ਜ਼ੁਕਾਮ, ਬੁਖਾਰ ਆਮ ਤੇ ਕਦੀ ਸਾਹ ਦੀ ਪ੍ਰੋਬਲਮ ਜੇ ਹੋਵੇ ਤਾਂ ਪੋਸੀਬਿਲਿਟੀ ਰਹੇ।
ਜੀ ਜੀ।
ਦੂਸਰਾ ਇਹ ਹੈ ਕਿ ਇਸ ਨੂੰ ਆਮ ਤੌਰ ਤੇ ਜਿਸ ਤਰ੍ਹਾਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜੇ ਛਿੱਕ ਆਉਂਦੀ ਹੈ ਤਾਂ ਤੁਸੀਂ ਰੁਮਾਲ ਰੱਖੋ ਅੱਗੇ।
ਜੀ ਜੀ।
ਦੂਸਰਾ ਇਹ ਹੈਗਾ ਕਿ ਭੀੜ ਵਾਲੀ ਜਗ੍ਹਾ ਦੇ ਉੱਤੇ ਤੁਸੀਂ ਜੇ ਜ਼ਰੂਰਤ ਨਹੀਂ ਹੈਗੀ ਤਾਂ ਨਾ ਜਾਓ, ਜਾਂ ਜਿਹੜੇ ਹੱਥਾਂ ਦੇ ਨਾਲ ਤੁਸੀਂ ਨੱਕ ਸਾਫ਼ ਕਰਦੇ ਹੋ ਉਹੀ ਹੱਥ ਜਿਹੜੇ ਹੈਗੇ ਨੇ ਫਿਰ ਤੁਸੀਂ ਆਪਣੀਆਂ ਅੱਖਾਂ ਤੇ ਮੂੰਹ ਤੇ ਲਾਉਂਦੇ ਹੋ ਤਾਂ ਉਹਦੇ 'ਚ ਇਨਫੈਕਸ਼ਨ ਹੋਣ ਦੇ ਚਾਂਸਸ ਜਿਹੜੇ ਨੇ ਉਹ ਵੱਧ ਜਾਂਦੇ ਆ ਇਹਦੇ ਵਿੱਚ।
ਜੀ। ਜੀ ਜੀ ਜੀ।
ਸੋ ਇਸੇ ਤਰ੍ਹਾਂ ਜਿਹੜਾ ਹੈਗਾ ਕਿ ਜਦੋਂ ਅਸੀਂ ਆਮ ਬੱਚਿਆਂ ਦੇ ਵਿੱਚ ਮੰਨਿਆ ਗਿਆ ਕਿ ਥੋੜ੍ਹੀ ਜ਼ਿਆਦਾ ਹੈਗੀ ਹੈ, ਜਾਂ ਫਿਰ ਉਹ ਲੋਕ ਜਿਹੜੇ ਕੰਪਰੋਮਾਈਜ਼ ਨੇ ਜਿਨ੍ਹਾਂ 'ਚ ਇਮਿਊਨਿਟੀ ਜਿਹੜੀ ਹੈਗੀ ਹੈ, ਸਰੀਰ ਦਾ ਜਿਹੜਾ ਸੁਰੱਖਿਆ ਸਿਸਟਮ ਹੈ ਉਹ ਘਟਿਆ ਹੁੰਦਾ, ਜਿਹਦੇ 'ਚ ਖਾਸ ਕਰਕੇ ਦਮੇ ਵਾਲੇ ਮਰੀਜ਼ ਹੁੰਦੇ ਹੈ, ਸ਼ੂਗਰ ਦਾ ਮਰੀਜ਼ ਹੋ ਗਿਆ, ਬਲੱਡ ਪ੍ਰੈਸ਼ਰ ਦਾ ਹੋ ਗਿਆ, ਫਿਰ ਤੁਹਾਡਾ ਕੈਂਸਰ ਦੀ ਗੱਲ ਹੋ ਗਈ, HIV AIDS, hepatitis C, ਇਸ ਤਰ੍ਹਾਂ ਦੀਆਂ ਜਿਹੜੀਆਂ ਇਨਫੈਕਸ਼ਨਸ ਹੈਗੀਆਂ ਨੇ ਉਹ ਤੁਹਾਡੇ ਸਰੀਰ ਦੇ ਸਿਸਟਮ ਨੂੰ ਵਿੱਚੋਂ ਉਹਦੇ 'ਚ ਘਟਾ ਦਿੰਦੀ ਹੈ।
ਜੀ ਜੀ। ਹੂੰ।
ਖੂਨ ਦੀ ਘਾਟ ਹੋਵੇ ਤਾਂ ਵੀ ਤੁਹਾਡੀ ਇਮਿਊਨਿਟੀ ਜਿਹੜੀ ਹੈਗੀ ਆ ਉਹ ਘਟੀ ਹੁੰਦੀ।
ਜੀ ਜੀ।
ਉਹਨਾਂ ਨੇ ਥੋੜ੍ਹਾ ਜਿਹਾ ਖਿਆਲ ਰੱਖਣਾ ਹੁੰਦਾ। ਨੋਰਮਲ ਟੀਮ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਆਮ ਬੰਦੇ ਨੇ ਨੋਰਮਲ ਟੀਮ ਦੇ ਵਿੱਚ ਰਹਿਣਾ, ਨੋਰਮਲ ਕੱਪੜੇ ਪਾਉਣੇ ਆ ਜਿੰਨੇ ਆਪਾਂ ਸਰਦੀਆਂ ਦੇ ਵਿੱਚ ਪਾਉਂਦੇ ਆ, ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਇਹ ਜ਼ਰੂਰ ਹੁੰਦਾ ਕਿ ਉਸ ਦਾ ਬਚਾਅ ਰੱਖੋ।
ਜੀ ਜੀ।
ਜੇ ਤੁਹਾਨੂੰ ਪਤਾ ਲੱਗਦਾ ਤਾਂ ਡਾਕਟਰ ਦੇ ਨਾਲ ਕੰਸਲਟ ਕਰ ਲਓ।
ਜੀ
ਲੇਕਿਨ ਮੈਂ ਇਹ ਕਹਾਂਗਾ ਕਿ ਇਸ ਦਾ ਕੋਈ ਬਹੁਤ ਲੰਬਾ ਚੌੜਾ ਇਲਾਜ ਨਹੀਂ ਹੈ। ਜਿਹੜਾ ਇਲਾਜ ਹੈਗਾ ਉਹ ਆਮ ਨੋਰਮਲ ਜਿਹਾ ਇਲਾਜ ਹੈ, ਕੋਈ ਉਹਦੇ 'ਚ ਐਕਸਟਰਾ ਨਹੀਂ ਹੈ ਕੁਛ।
ਜੀ। ਜੀ ਜੀ ਜੀ। ਹਾਂ।
ਔਰ ਦੂਸਰਾ ਇਹ ਹੈਗਾ ਕਿ ਕਿਉਂਕਿ ਆਪਣੇ ਕੋਲ ਕੋਵਿਡ ਦੇ ਦੌਰਾਨ ਕਾਫੀ ਸਾਰਾ ਟੈਸਟਿੰਗ ਦਾ ਇਕਵਿਪਮੈਂਟ ਆ ਚੁੱਕਿਆ ਹੋਇਆ, ਇਸ ਕਰਕੇ ਵੀ ਜ਼ਿਆਦਾ।
ਜੀ ਜੀ। ਜੀ ਜੀ। ਪਰ ਆਮ ਤੌਰ 'ਤੇ ਦੇਖਿਆ ਜਾਂਦਾ ਜਦੋਂ ਅਵੇਅਰਨੈਸ ਦੀ ਘਾਟ ਹੁੰਦੀ ਹੈ ਤਾਂ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਜਾਂਦਾ, ਜਿਸ ਦੇ ਕਰਕੇ ਇੱਕ ਦੂਜੇ ਨੂੰ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ, ਫਿਰ ਆਪਣਾ ਘਰ ਦੇ ਵਿੱਚ ਘਰੇਲੂ ਨੁਸਖੇ ਅਪਣਾਉਣ ਦੀਆਂ ਗੱਲਾਂ, ਹੋਰ ਬਹੁਤ ਕੁਛ। ਤਾਂ ਜੇਕਰ ਇਸ ਤਰੀਕੇ ਦੇ ਨਾਲ ਕਿਸੇ ਤਰ੍ਹਾਂ ਨੂੰ ਵੀ ਲੱਛਣ ਦਿਖਦੇ ਆ, ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ, ਤਾਂ ਸਭ ਤੋਂ ਜ਼ਰੂਰੀ ਇਹ ਹੈ ਕਿ ਥੋੜ੍ਹੇ ਜਿਹੇ ਉਹ ਆਪਣੇ ਆਪ ਸਾਵਧਾਨੀ ਵਰਤਣ ਤੇ ਬਾਕੀ ਡਾਕਟਰ ਦੇ ਕੋਲ ਜਾ ਕੇ ਦਿਖਾ ਸਕਦੇ।
ਉਸ ਤੋਂ ਇਲਾਵਾ ਵੀ ਸੰਦੀਪ ਜੀ, ਇੱਕ ਗੱਲ ਜਿਹੜੀ ਬਹੁਤ ਇੰਪੋਰਟੈਂਟ ਹੈਗੀ ਹੈ ਕਿ ਸੋਸ਼ਲ ਮੀਡੀਆ ਤੇ ਬਿਲਕੁਲ ਡਿਪੈਂਡ ਨਾ ਕਰੋ।
ਜੀ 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 ਬਿਲਕੁਲ।
ਸੋਸ਼ਲ ਮੀਡੀਆ ਦੇ ਉੱਤੇ ਕਈ ਸਾਰੀਆਂ ਪੋਸਟਾਂ ਚੱਲ ਰਹੀਆਂ ਸੀ ਕਿ ਹੁਣ ਲੋਕਡਾਊਨ ਲੱਗੇਗਾ, ਹੁਣ ਫਿਰ ਸਰਕਾਰ ਜਿਹੜੀ ਕਿਸਾਨਾਂ ਦੇ ਅੰਦੋਲਨ ਤੋਂ ਘਬਰਾ ਗਈ ਹੈ ਤੇ ਹੁਣ ਉਹ ਵਾਰੇ ਛੱਡ ਦੇ।
ਜੀ। ਹਾਂ ਜੀ ਹਾਂ, ਬਿਲਕੁਲ।
ਇਹ ਇਹਨਾਂ ਗੱਲਾਂ ਦਾ ਕੋਈ ਮੀਨਿੰਗ ਨਹੀਂ ਹੈ ਇਸ ਵਕਤ।
ਹੂੰ ਹੂੰ ਹੂੰ। ਜੀ ਜੀ।
ਤੇ ਕਿਉਂਕਿ ਚਾਈਨਾ ਦੀ ਗੱਲ ਹੋਈ ਹੈ ਔਰ ਪਿਛਲੀ ਤੁਹਾਨੂੰ ਯਾਦ ਹੀ ਹੋਣਾ ਕਿ ਕਰੋਨਾ ਵੀ ਅਜੇ ਤੱਕ ਪੂਰੀ ਤਰ੍ਹਾਂ ਕਨਫਰਮੇਸ਼ਨ ਨਹੀਂ ਹੋ ਸਕੀ ਕਿ ਉਹ ਮੈਨ ਵਾਇਰਸ ਸੀਗੀ ਕਰੋਨਾ ਕਿ ਉਹ ਮਿਊਟੇਸ਼ਨ ਵਾਲੀ।
ਜੀ ਜੀ। ਜੀ ਜੀ ਜੀ।
ਇਸ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਸੋਸ਼ਲ ਮੀਡੀਆ ਤੇ ਬਿਲਕੁਲ ਡਿਪੈਂਡ ਨਾ ਕਰੋ।
ਹੂੰ ਹੂੰ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਇਹ ਵੀ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਹੀ ਦੇਖਣੀ ਹੈ, ਪਰ ਡਿਪੈਂਡ ਕਰਦਾ ਕਿ ਸੋਸ਼ਲ ਮੀਡੀਆ ਨੂੰ ਤੁਸੀਂ ਵਰਤਣਾ ਕਿਵੇਂ ਹੈ।
ਹਾਂ, ਉਹ ਨਹੀਂ, ਸੋਸ਼ਲ ਮੀਡੀਆ ਦਾ ਮੇਰਾ ਐਕਚੁਅਲੀ ਕਹਿਣ ਦਾ ਮਤਲਬ ਹੈ ਜਿਹੜਾ ਆਮ ਇੱਕ ਆਮ ਜਿਹਾ ਬੰਦਾ, ਤੁਸੀਂ ਜ਼ਿੰਮੇਵਾਰ, ਤੁਸੀਂ ਕੋਈ ਇੱਕ ਖਬਰ ਤੇ ਨਹੀਂ, ਤੁਸੀਂ ਤਾਂ ਕੁਆਲੀਫਾਈਡ ਜਰਨਲਿਸਟ ਹੋ ਔਰ ਤੁਹਾਡੇ ਜਿਹੜੀ ਹੈਗੀ ਹੈ ਇਹ ਚੈਨਲ ABC, ਇਹ ਤਾਂ ਵੈਸੇ ਰੈਕੋਗਨਾਈਜ਼ਡ ਹੈਗੀ ਹੈ।
ਜੀ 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 ਜੀ।
ਮੈਂ ਸੋਸ਼ਲ ਗੱਲ ਕਰ ਰਿਹਾ ਜਿਹੜਾ ਤੁਰੇ ਜਾਂਦਾ ਬੰਦਾ ਜਿਹੜਾ ਹੈਗਾ ਉਹ
ਹਾਂ, ਆਮ ਵਰਤੋਂਕਾਰ ਹੈ ਜਿਹੜਾ ਆਪਣੇ ਘਰੇ ਬੈਠੇ ਹੀ ਸਲਾਹ ਦੇ ਦਿੰਦਾ ਕਿ ਜਿੱਦਾਂ ਲੋਕਡਾਊਨ ਲੱਗੇਗਾ, ਕਿਸਾਨੀ ਅੰਦੋਲਨ ਕਰਕੇ ਸ਼ੁਰੂ ਹੋ ਗਿਆ, ਇਹ ਚੀਜ਼ਾਂ ਤੋਂ ਬਚਣ ਦੀ ਲੋੜ ਹੈ।
ਇਸ ਗੱਲ ਇਸ ਦੇ ਉੱਤੇ ਬਿਲਕੁਲ ਡਿਪੈਂਡ ਨਹੀਂ ਕਰਨਾ। ਤੇ ਇੱਕ ਤਾਂ ਕਹਿਣਾ ਹੁੰਦਾ, ਪਿਛਲੀ ਜਿਹੜੀ ਐਕਸਪੀਰੀਅੰਸ ਹੈ ਮੇਰਾ ਕਿ ਗੱਲ ਨਹੀਂ ਸੁਣਨੀ, ਇਹਨਾਂ ਨੇ ਵੀ ਕਾਫੀ ਆਪਸ ਵਿੱਚ
ਜੀ ਜੀ
ਜੇ ਗੱਲ ਸੁਣਨੀ ਹੈ ਤਾਂ ਡਾਕਟਰਸ ਦੀ ਸੁਣੋ ਕਿ ਉਹਨਾਂ ਦੀ ਸੁਣ ਕੇ ਕਰ ਭਾਵੇਂ ਤੁਸੀਂ ਆਪਣੇ ਮਨ ਦੀ ਮਰਜ਼ੀ ਲਿਓ।
ਜੀ ਜੀ
ਤਾਂ ਮੈਂ ਨਹੀਂ ਕਹਿੰਦਾ ਕਿ ਤੁਸੀਂ ਡਾਕਟਰ ਦੀ ਗੱਲ ਜਿਹੜੀ ਹੈਗੀ ਹੈ ਜ਼ਰੂਰੀ ਹੈ ਸੁਣਨੀ, ਕਿਉਂਕਿ ਪਿਛਲੀ ਵਾਰੀ ਡਾਕਟਰ ਕਾਫੀ ਐਕਸਪਲੋਇਟ ਕੀਤਾ ਸੀਗਾ, ਇਹ ਵੀ ਗੱਲ ਆਪਾਂ ਨੂੰ ਮੰਨਣੀ ਪਏਗੀ ਕਿ ਉਹਨਾਂ
ਹੂੰ ਜੀ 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 ਹਾਂਜੀ
ਪੋਲੀਟੀਸ਼ੀਅਨ ਤੇ ਡਾਕਟਰਸ
ਜੀ
ਗੱਲ ਸੁਣ ਲਓ, ਪਰ ਵਿਚਾਰ ਆਪਣੀ ਜ਼ਰੂਰ ਕਰ ਲਿਓ। ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ
ਜੀ ਜੀ। ਵੈਸੇ ਵੀ ਆਪਣੇ ਇੱਕ ਰੁਝਾਨ ਬਣਿਆ ਹੋਇਆ, ਵੈਸੇ ਤੇ ਆਪਾਂ ਕਿਹਾ ਜਾਂਦਾ ਕਿ ਬੜੇ ਅਸੀਂ ਇੱਕ ਦੂਜੇ ਦੇ ਮਦਦਗਾਰ ਹੁੰਦੇ ਹਾਂ, ਸਾਡਾ ਸੱਭਿਆਚਾਰ ਕਲਚਰ ਬੜਾ ਅਮੀਰ ਹੈ, ਪਰ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਵਿੱਚੋਂ ਆ ਜਾਂਦੀ ਹੈ, ਕਿਸੇ ਵੀ ਤਰ੍ਹਾਂ ਆਵੇ, ਚਾਹੇ ਉਸ ਨੂੰ ਮਾਹੌਲ ਬਣਾਇਆ ਜਾਵੇ ਜਾਂ ਬਣ ਜਾਵੇ ਕੁਦਰਤੀ, ਤਾਂ ਬੜੇ ਤਰ੍ਹਾਂ ਦੇ ਡਰ ਪੈਦਾ ਵੈਸੇ ਹੀ ਕਰ ਦਿੱਤੇ ਜਾਂਦੇ ਆ, ਲੁੱਟ ਖਸੁੱਟ ਕਰਨ ਵਾਲਾ ਕੰਮ ਵੀ ਸ਼ੁਰੂ ਹੋ ਜਾਂਦਾ।
ਨਹੀਂ, ਵਾਧੂ ਬਹੁਤ ਬਹੁਤ ਜ਼ਿਆਦਾ ਹੋਇਆ ਪਿਛਲੀ ਵਾਰੀ ਔਰ ਡਾਕਟਰਸ ਨੇ ਬਹੁਤ ਜ਼ਿਆਦਾ, ਭਾਵੇਂ ਮੇਰੀ ਆਪਣੀ ਫਰਟਰਨਿਟੀ ਹੈਗੀ ਹੈ, ਮੈਂ ਇਹ ਗੱਲ ਕਹਾਂਗਾ ਕਿ ਮਿਸ ਬਹੁਤ ਜ਼ਿਆਦਾ ਕੀਤਾ, ਲੋਕਾਂ ਨੂੰ ਬਹੁਤ ਹਰਾਸਮੈਂਟ ਹੋਈ ਉਸ ਗੱਲ ਦੇ ਵਿੱਚ ਟਰੀਟਮੈਂਟ ਦੇ ਨਾਲ।
ਜੀ ਹੂੰ ਹੂੰ
ਤੇ ਇਸ ਕਰਕੇ ਮੈਂ ਗੱਲ ਕਹਾਂਗਾ ਕਿ ਇਹਦਾ ਕੋਈ ਟਰੀਟਮੈਂਟ ਨਹੀਂ ਹੈ, ਨਾਰਮਲ ਟਰੀਟਮੈਂਟ ਆਮ ਖਾਂਸੀ ਜ਼ੁਕਾਮ ਵਰਗਾ ਹੁੰਦਾ।
ਜੀ
ਲੇਕਿਨ ਕੁਝ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਇਸ ਵਕਤ, ਕੋਈ ਵੀ ਐਸਾ ਪੈਨਿਕ ਨਹੀਂ ਹੈ, ਐਸੀ ਕੋਈ ਵਾਇਰਸ ਨਹੀਂ ਹੈ ਜਿਹੜੀ ਬਹੁਤ ਖਤਰਨਾਕ ਹੈਗੀ ਹੈ।
ਜੀ
ਸੋ ਇਹਦੇ 'ਚ ਸਿਰਫ ਇੱਕੋ ਹੀ ਤੁਹਾਡੇ ਮੀਡੀਆ ਦੇ ਥਰੂ ਮੈਂ ਕਹਿਣਾ ਚਾਹਾਂਗਾ ਕਿ ਬੰਦਾ ਬਿਮਾਰ ਹੋਵੇ ਤਾਂ ਡਾਕਟਰ ਨੂੰ ਕੰਸਲਟ ਜ਼ਰੂਰ ਕਰ ਲਓ, ਸਾਵਧਾਨ ਲਓ, ਲੇਕਿਨ ਡਰਨਾ ਨਹੀਂ, ਡਰਨ ਵਾਲਾ ਕੋਈ ਇਸ਼ੂ ਨਹੀਂ ਹੈ।
ਜੀ ਜੀ
ਇਹ ਪੁਰਾਣੀ ਵਾਇਰਸ ਹੈ, ਇਹ ਕੋਈ ਨਵੀਂ ਵਾਇਰਸ ਨਹੀਂ ਹੈ, ਪਹਿਲਾਂ ਵੀ ਆਉਂਦੇ ਰਹੇ ਆ ਕੇਸ, ਠੀਕ ਹੋ ਜਾਂਦੇ ਆ ਕੇਸ।
ਜੀ ਜੀ ਜੀ। ਤੁਸੀਂ ਇਹ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ ਹੈ ਜੀ ਸਾਡੇ ਨਾਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।